ਹੈਲਥ ਚੰਗੀ ਮਿਲ ਜੇ ਤੇ ਐਜੂਕੇਸ਼ਨ ਚੰਗੀ ਦੇ ਦੇ ਜੇ ਸਰਕਾਰ, ਕਹਿੰਦੇ ਉਹ ਸਰਕਾਰ ਦੁਬਾਰਾ ਰਿਪੀਟ ਹੋ ਜੇ, ਦੋ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ।
ਹੈਲਥ ਵਾਈਜ਼ ਤਾਂ ਜੀ ਮੈਂ ਤੁਹਾਨੂੰ ਐਜੂਕੇਸ਼ਨ ਦਾ ਦੱਸਤਾ, ਅਕਾਲੀ ਦਲ ਦੇ ਰਾਜ 'ਚ ਬੜੇ ਆਪਣੇ ਤੁਸੀਂ ਸਕੂਲਸ ਲਾ ਲਓ, ਵੈਸੇ ਸਹੂਲਤਾਂ ਲਾ ਲਓ, ਹੋਰ ਜਿਵੇਂ ਸੁਵਿਧਾ ਕੇਂਦਰ ਹੋ ਗਏ, ਬਹੁਤ ਕੁਝ ਜਿਹੜਾ ਇਹ ਪਾਰਟੀ ਨੇ ਬੰਦ ਕਰਵਾਤਾ। ਬਹੁਤ ਸਹੂਲਤਾਂ ਸੀ। ਵੱਡੀਆਂ ਚੀਜ਼ਾਂ ਲਾ ਲਓ ਤੁਸੀਂ, ਜਿਵੇਂ ਬੀਬਾ ਜੀ ਦੇ ਰਾਜ 'ਚ ਏਮਜ਼ ਆਇਆ, ਜਿਹੜੀ ਕਿ ਬਹੁਤ ਵੱਡੀ ਏਰੀਏ ਦੀ ਨੀਡ ਸੀਗੀ। ਏਮਜ਼ ਆਇਆ, ਫਿਰ ਰਿਫਾਈਨਰੀ ਆਈ, ਜਿੱਥੇ ਰੁਜ਼ਗਾਰ ਵਧਿਆ।
ਨਸ਼ਾ ਕਹਿੰਦੇ ਹੁਣ ਬਹੁਤ ਜ਼ਿਆਦਾ ਵੱਧ ਗਿਆ। ਪਹਿਲਾਂ ਅਕਾਲੀ ਦਲ ਬਾਰੇ ਕਹਿ ਰਹੇ ਸੀ ਲੋਕ, ਫਿਰ ਕਾਂਗਰਸ ਦਾ ਰਾਜ ਆਇਆ ਉਦੋਂ ਕਹਿ ਰਹੇ, ਤੇ ਬੰਦ ਹੁਣ ਵੀ ਨਹੀਂ ਹੋਇਆ। ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ 4 ਹਫ਼ਤਿਆਂ 'ਚ ਬੰਦ ਕਰ ਦਾਂਗੇ ਨਸ਼ਾ। ਲੱਗਦਾ ਤੁਹਾਨੂੰ ਬੰਦ ਪਿਆ?
ਦੇਖੋ ਜੀ, ਐਲਾਨ ਕਰਨ ਨੂੰ ਤਾਂ ਬੜੇ ਐਲਾਨ ਹੈ, ਜੇ ਆਪਾਂ ਗਿਣਨ ਲੱਗ ਜਾਈਏ ਤਾਂ ਜਿਹੜਾ ਕੋਈ ਵੀ ਨਹੀਂ ਪੂਰਾ ਹੋਇਆ ਆਮ ਆਦਮੀ ਪਾਰਟੀ ਦਾ। ਕੋਈ ਤੁਸੀਂ ਲਾ ਲਓ ਵੀਆਈਪੀ ਕਲਚਰ ਦਾ ਲਾ ਲਓ, ਕੋਈ ਪੋਸਟਰ ਕਲਚਰ ਦਾ ਲਾ ਲਓ, ਤੇ ਦੂਸਰੀ ਚੀਜ਼ ਹੈ ਉਹ ਸਿਰਫ ਬੇਬੁਨਿਆਦ ਗੱਲਾਂ ਜਿਹੜਾ ਉਹਨਾਂ ਨੇ ਇੱਕ ਇਲੈਕਸ਼ਨ ਜਿੱਤਣ ਦੇ ਮਾਰੇ ਕੀਤੀਆਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ। ਜਿਹੜੀ ਮੇਨ ਚੀਜ਼ ਨਸ਼ੇ ਦੀ ਹੈ ਜੀ, ਜਿਹੜੀ ਘਰ ਘਰ 'ਚ ਹੁਣ ਵੜ ਚੁੱਕਿਆ, ਐਜੂਕੇਸ਼ਨ ਮੈਂ ਬਹੁਤ ਵੱਡਾ ਫੈਕਟਰ ਮੰਨਦਾ। ਜੇ ਕਿਤੇ ਐਜੂਕੇਸ਼ਨ ਤੇ ਫੋਕਸ ਕੀਤਾ ਜਾਵੇ ਤਾਂ ਲੋਕਾਂ ਨੂੰ ਮਤਲਬ ਜਾਗਰੂਕ ਕੀਤਾ ਜਾਵੇ, ਮੋਰਲ ਐਜੂਕੇਸ਼ਨ ਹੀ ਆਪਾਂ ਬੱਚੇ ਬੱਚੀ ਨੂੰ ਦਈਏ ਜਿਹਨੂੰ ਗਲਤ ਤੇ ਸਹੀ 'ਚ ਸਮਝ ਹੋਵੇ ਬਚਪਨ ਤੋਂ ਹੀ, ਤਾਂ ਉਹਦੇ ਨਾਲ ਕੀ ਫਾਇਦਾ ਹੋਣਾ? ਉਹਦੇ ਨਾਲ ਇੱਕ ਤਾਂ ਬੰਦਾ ਆਪਦਾ ਵਾਤਾਵਰਨ ਪ੍ਰਤੀ ਵੀ ਜਾਗਰੂਕ ਹੋਊਗਾ, ਨਸ਼ਿਆਂ ਪ੍ਰਤੀ ਵੀ ਜਾਗਰੂਕ ਹੋਊਗਾ, ਆਪਦੀ ਸਿਹਤ ਪ੍ਰਤੀ ਵੀ ਜਾਗਰੂਕ ਹੋਊਗਾ ਤੇ ਹੋਰ ਆਪਦੇ ਰੁਜ਼ਗਾਰ ਪ੍ਰਤੀ ਵੀ ਜਾਗਰੂਕ ਹੋਊਗਾ। ਸਭ ਤੋਂ ਮੁੱਢ ਮੈਂ ਐਜੂਕੇਸ਼ਨ ਨੂੰ ਮੰਨਦਾ ਇੱਕ, ਜਿਹੜੀ ਪੰਜਾਬ ਦੀ ਇੱਕ ਬਹੁਤ ਵੱਡੀ ਨੀਡ ਆ। ਹਲੇ ਗਲੀ ਮੁਹੱਲੇ 'ਚ ਪੜ੍ਹਾਈ ਪਹੁੰਚਾਉਂਗੇ, ਆਪਦੇ ਬੱਚੇ ਸਿਆਣੇ ਹੋਣਗੇ, ਪੜ੍ਹਨ ਲਿਖਣਗੇ ਤੇ ਨਸ਼ਿਆਂ ਤੋਂ ਵੀ ਬਚਣਗੇ। ਦੂਸਰੀ ਚੀਜ਼ ਜੇ ਅਕਾਲੀ ਦਲ ਦਾ ਸੀ, ਅਕਾਲੀ ਦਲ ਨੇ ਆਪਾਂ ਇਹ ਅਫਵਾਹ ਹੈ ਜਿਹੜੀਆਂ ਵੀ ਨਸ਼ਾ ਲੈ ਕੇ ਆਏ ਸੀ, ਤੇ ਕਬੱਡੀ ਸਪੋਰਟਸ ਨੂੰ ਬਹੁਤ ਪ੍ਰਫੁੱਲਤ ਕੀਤਾ ਅਕਾਲੀ ਦਲ ਨੇ।
ਬਿਲਕੁਲ।
ਕੱਖਾਂ ਤੋਂ ਲੱਖਾਂ ਦੀ ਲੈ ਗਏ, ਉਹ ਗੱਲਾਂ ਨਹੀਂ ਕਰਦੇ ਕੋਈ। ਹੁਣ ਕਿੱਥੇ ਕਬੱਡੀ?
ਹੁਣ ਖਤਮ ਹੀ ਕਰਤੀ, ਹੁੰਦੀ ਨਹੀਂ ਕਬੱਡੀ ਮੈਚ।
ਸਪੋਰਟਸ ਵੰਨੀ ਬੜਾ ਸਟੇਡੀਅਮਸ ਕਿੰਨੇ ਬਣੇ ਅਕਾਲੀ ਦਲ ਦੇ ਰਾਜ, ਮਲਟੀਪਰਪਸ ਸਟੇਡੀਅਮਸ ਲਾ ਲਓ। ਲੋਕਾਂ ਨੂੰ ਆਪਦੇ ਸੱਭਿਆਚਾਰ ਨਾਲ ਜੋੜਨ ਚੱਪੜ ਚਿੜੀ ਬਣਿਆ, ਤੁਸੀਂ ਉਹ ਗੋਲਡਨ ਟੈਂਪਲ ਦੇ ਦੇਖੋ, ਗੈਲਰੀ ਦੇਖੋ, ਸਾਰਾ ਤੁਸੀਂ ਦੇਖੋ ਨਾ, ਅਕਾਲੀ ਦਲ ਦੀ ਵਰਕਿੰਗ ਵੀ ਦੇਖੋ। ਸਿਰਫ ਉਹਨਾਂ ਨੇ ਤਾਂ ਮੁੱਦਾ ਚੱਕ ਲਿਆ ਤੇ ਆਪ ਕੀ ਕਰ ਲਿਆ? ਨਸ਼ਾ ਤਾਂ ਹਲੇ ਵੀ ਦਿਨੋਂ ਦਿਨ ਵਧ ਹੀ ਰਿਹਾ।
ਉਹ ਕਹਿੰਦੇ ਸੀ ਅਸੀਂ ਬੰਦ ਕਰਤਾ, ਅਸੀਂ ਪਿੰਡਾਂ ਦੇ ਵਿੱਚ ਖਤਮ ਹੋ ਗਿਆ ਨਸ਼ਾ ਕਹਿੰਦੇ।
ਸਾਰੇ ਆਪ ਲੋਕ ਸਿਆਣੇ ਆ ਜੀ, ਸਭ ਨੂੰ ਪਤਾ ਕਿੰਨਾ ਕੁ ਬੰਦ ਹੋ ਗਿਆ, ਕਿੰਨਾ ਕੁ ਨਹੀਂ। ਲੋਕ ਦਿਖਾਵਾ ਜ਼ਿਆਦਾ ਚੱਲ ਰਿਹਾ।